ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ, ਰਾਤ ਆਸਮਾਨ ਦੇ ਅੰਦਰ ਛਾ ਰਹੀ ਹੈ, ਤਾਰੇ ਟਿਮਟਮਾ ਰਹੇ ਹੈ, ਚੰਦਰਮਾ ਆਪਣੀ ਆਭਾ ਲੈ ਕੇ ਪ੍ਰਕਾਸ਼ਮਾਨ ਹੋਇਆ ਹੈ, ਠੰਡ ਆਪਣਾ ਪਸਾਰਾ ਪਸਾਰ ਰਹੀ ਹੈ। ਬਾਜਾਂ ਵਾਲੇ ਸਤਿਗੁਰੂ ਆਪਣੇ ਲਖਤੇ ਜਿਗਰਾਂ ਨੂੰ ਸਾਡੇ ਤੋਂ ਵਾਰ ਚੁੱਕੇ ਹੈ। ਕਿਸੇ ਮਨੁੱਖ ਦਾ, ਸਾਧ ਸੰਗਤ ਜੀ, ਜਦੋਂ ਪੁੱਤਰ ਉਹਦੀਆਂ ਅੱਖਾਂ ਦੇ ਸਾਹਮਣੇ ਮਾਰਿਆ ਗਿਆ ਹੋਵੇ ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਉਹਦੇ ਦਿਲ ਦੀ ਹਾਲਤ ਕੀ ਹੋ ਸਕਦੀ ਹੈ। ਪਰ ਗੁਰੂਦੇਵ ਦਾ ਚਿਹਰਾ ਉਵੇਂ ਹੀ ਨੂਰ ਦੇ ਸਹਿਤ ਭਖ ਰਿਹਾ ਏ। ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਕੋਲ ਬਹੁਤ ਸੀਮਤ ਜਿਹੇ ਸਿੰਘ ਹਨ। ਹਜੂਰ ਨੇ ਰਹਿਰਾਸ ਸਾਹਿਬ ਦਾ ਪਾਠ ਉਸ ਦਿਨ ਵੀ ਆਪਣੇ ਚਿੱਤ ਦੀ ਇਕਾਗਰਤਾ ਨਾਲ ਕੀਤਾ, ਸਿੰਘਾਂ ਨੇ ਪਿਆਰ ਨਾਲ ਸੁਣਿਆ, ਕੀਰਤਨ ਸੋਹਿਲੇ ਦਾ ਪਾਠ ਕੀਤਾ ਤੇ ਸਤਿਗੁਰੂ ਜੀ ਨੇ ਉਦੋਂ ਕੀਰਤਨ ਸੋਹਿਲੇ ਦੇ ਪਾਠ ਤੋਂ ਉਪਰੰਤ ਇਹ ਸ਼ਬਦ ਕਹੇ, ਦੇ ਸ਼ਿਵਾ ਵਰ ਮੋਹਿ ਇਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰਉ, ਨਾ ਡਰਉ ਅਰਸੋਂ ਜਬ ਜਾਏ ਲਰਉ, ਨਿਸ਼ਚੈ ਕਰ ਆਪਣੀ ਜੀਤ ਕਰੋ। ਇਹ ਸ਼ਬਦ ਗੁਰੂਦੇਵ ਆਪਣੀ ਰਸਨਾ ਤੋਂ ਕਹਿ ਰਹੇ ਸੀ। ਭਾਈ ਦਇਆ ਸਿੰਘ ਸਾਹਿਬ ਗੁਰੂਦੇਵ ਦੇ ਆਂਸ਼ੇ ਨੂੰ ਜਾਣ ਗਏ ਕਿ ਮਹਾਰਾਜ ਕੀ ਚਾਹੁੰਦੇ ਆ, ਕਿਉਂਕਿ ਸਤਿਗੁਰੂ ਜੀ ਆਪਣੀ ਇੱਛਾ ਜ਼ਾਹਰ ਕਰਦੇ ਆ ਕਿ ਮੇਰੀ ਇੱਛਾ ਹੈ ਕਿ ਮੈਂ ਮੈਦਾਨੇ ਜੰਗ ਦੇ ਅੰਦਰ, ਰਣ ਤੱਤੇ ਦੇ ਅੰਦਰ ਜੂਝਦਾ ਹੋਇਆ ਵੀਰ ਗਤੀ ਨੂੰ ਪ੍ਰਾਪਤ ਹੋਵਾਂ। ਇਹ ਮੌਤ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਹਿੰਦੇ ਮੇਰੀ ਇੱਛਾ ਹੈ ਕਿ ਮੈਂ ਰਣ ਤੱਤੇ ਵਿੱਚ ਲੜਦਾ ਹੋਇਆ ਸ਼ਹੀਦ ਹੋ ਜਾਵਾਂ। ਪਰ ਸਿੰਘ ਜਾਣਦੇ ਆ ਕਿ ਗੁਰੂਦੇਵ ਦੀ ਸ਼ਹਾਦਤ ਦੇ ਨਾਲ ਕਿੱਡਾ ਵੱਡਾ ਘਾਟਾ ਪੈ ਜਾਵੇਗਾ। ਮਹਾਰਾਜ ਦੇ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਐ। ਹੁਣ ਸਤਿਗੁਰੂ ਜੀ ਨੂੰ ਕੌਣ ਕਹੇ? ਅੰਦਰੋਂ ਵਿਵੇਕ ਜਾਗਿਆ। ਭਾਈ ਦਇਆ ਸਿੰਘ ਸਾਹਿਬ ਜੀ ਨੇ, ਇਤਿਹਾਸ ਨੇ ਜ਼ਿਕਰ ਕੀਤਾ ਕਿ ਹਜੂਰ ਨੂੰ ਬੇਨਤੀ ਕੀਤੀ, ਮਹਾਰਾਜ, ਆਪ ਇਸ ਚਮਕੌਰ ਦੀ ਗੜ੍ਹੀ ਦੇ ਅੰਦਰ ਨਹੀਂ ਲੜੋਗੇ, ਸਾਡੀ ਬੇਨਤੀ ਹੈ ਕਿ ਆਪ ਚਮਕੌਰ ਦੀ ਗੜ੍ਹੀ ਨੂੰ ਛੱਡ ਜਾਓ। ਰੋਹ ਭਰੇ ਨੇਤਰ ਸਤਿਗੁਰੂ ਜੀ ਨੇ ਤਾਂਹ ਨੂੰ ਕੀਤੇ। ਹਜੂਰ ਕਹਿੰਦੇ, ਭਾਈ ਦਇਆ ਸਿੰਘ ਜੀ, ਜਿੱਥੇ ਸਾਡੇ ਜਾਨ ਤੋਂ ਪਿਆਰੇ ਸਿੰਘ ਸ਼ਹੀਦ ਹੋ ਗਏ ਐ, ਇਸ ਰਣ ਤੱਤੇ ਨੂੰ ਅਸੀਂ ਕਿਵੇਂ ਛੱਡਾਂਗੇ? ਕੱਲ੍ਹ ਦਿਨ ਚੜ੍ਹਦੇ ਨੂੰ ਅਸੀਂ ਆਪ ਫੈਸਲਾ ਕੁੰਨ ਯੁੱਧ ਕਰਾਂਗੇ। ਇਸ ਸਮੇਂ ਨੂੰ ਅਸੀਂ ਬੜੇ ਚਿਰ ਤੋਂ ਉਡੀਕਦੇ ਸਾਂ, ਅੱਜ ਇਹ ਸਮਾਂ ਆਇਆ ਤੇ ਛੱਡ ਜਾਈਏ? ਕਦਾਚਿਤ ਵੀ ਨਹੀਂ। ਭਾਈ ਦਇਆ ਸਿੰਘ ਸਾਹਿਬ, ਜਿਨ੍ਹਾਂ ਨੂੰ ਗੁਰੂਦੇਵ ਨੇ ਕੱਟਿਆ ਹੋਇਆ ਧੜ ਜੋੜ ਕੇ ਆਪਣਾ ਸਰੂਪ ਬਖਸ਼ਿਆ ਸੀ, ਤੇ ਕੋਈ ਕਮੀ ਤਾਂ ਹੈ ਹੀ ਨਹੀਂ ਭਾਈ ਦਇਆ ਸਿੰਘ ਜੀ ਦੇ ਅੰਦਰ ਵੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਅਟਲ ਇਰਾਦੇ ਨੂੰ ਜਾਣ ਗਏ ਭਾਈ ਦਇਆ ਸਿੰਘ ਸਾਹਿਬ ਕਿ ਹਜੂਰ ਨੂੰ ਕੋਈ ਮੋੜ ਨਹੀਂ ਸਕਦਾ। ਫਿਰ ਅੰਦਰਲੇ ਗਿਆਨ ਨੇ ਕਿਹਾ, ਤੂੰ ਕੱਲਾ ਕਿਉਂ ਜਾਨਾ ਹੈ? ਸਤਿਗੁਰੂ ਜੀ ਨੇ ਜਿਹੜੀ ਤੁਹਾਨੂੰ ਪਦਵੀ ਦਿੱਤੀ ਹੋਈ ਆ, ਆਪਣੀ ਪਦਵੀ ਦਾ ਹੁਣ ਜਿਹੜਾ ਨਾ ਉਹ ਇਸਤੇਮਾਲ ਕਰੋ। ਸਿੰਘਾਂ ਨੂੰ ਬੇਨਤੀ ਕੀਤੀ, ਕਿ ਖਾਲਸਾ ਜੀ, ਗੁਰੂਦੇਵ ਆਹ ਇਰਾਦਾ ਬਣਾ ਚੁੱਕੇ ਐ, ਆਓ ਸਤਿਗੁਰੂ ਦੇ ਚਰਨਾਂ ਵਿੱਚ ਆਪਾਂ ਬੇਨਤੀ ਕਰੀਏ। ਭਾਵੇਂ ਕਿ ਇਤਿਹਾਸਕਾਰਾਂ ਨੇ ਇੱਥੇ ਕਿਹਾ ਹੈ ਕਿ ਪੰਜਾਂ ਸਿੰਘਾਂ ਨੇ ਆ ਕੇ ਗੁਰੂਦੇਵ ਨੂੰ ਹੁਕਮ ਕੀਤਾ, ਪਰ ਸੰਪਰਦਾਇ ਟਕਸਾਲ ਮਹਾਂਪੁਰਖ ਇਸ ਗੱਲ ਦੇ ਉੱਤੇ ਆਪਣਾ ਜਿਹੜਾ ਸਪਸ਼ਟੀਕਰਨ ਦਿਆ ਕਰਦੇ ਸੀ। ਕਹੇ ਹੋਏ ਬੋਲ ਸ੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਕਿ ਪਿਤਾ ਨੂੰ ਬੇਨਤੀ ਤੋਂ ਵੱਡੀ ਤੋਂ ਵੱਡੀ ਕੀਤੀ ਜਾ ਸਕਦੀ ਹੈ, ਖਾਲਸਾ ਜੀ, ਪਿਤਾ ਨੂੰ ਪੁੱਤਰ ਕਦੇ ਹੁਕਮ ਨਹੀਂ ਕਰ ਸਕਦਾ। ਭਾਈ ਦਇਆ ਸਿੰਘ ਸਾਹਿਬ ਪੰਜਾਂ ਪਿਆਰਿਆਂ ਦੇ ਸਮੇਤ ਸਤਿਗੁਰੂ ਦੇ ਅੱਗੇ ਖੜ੍ਹੇ ਹੋਏ, ਕਿਹਾ, ਮਹਾਰਾਜ, ਅਸੀਂ ਆਪ ਨੂੰ ਗੁਰਦੇਵ ਹੁਕਮ ਨਹੀਂ ਕਰ ਸਕਦੇ, ਪਰ ਆਪ ਨੇ ਸ਼੍ਰੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਖਲੋ ਕਰਕੇ ਕਿਹਾ ਸੀ ਕਿ ਖਾਲਸਾ ਜੀ, ਤੁਸੀਂ ਮੇਰੇ ਸਤਿਗੁਰੂ ਦੇ ਥਾਂ ਤੇ ਲੱਗਦੇ ਹੋ। ਮਹਾਰਾਜ, ਪੰਜਾਂ ਤੋਂ ਆਪ ਨੇ ਅੰਮ੍ਰਿਤ ਛਕਿਆ ਸੀ, ਆਪ ਨੇ ਮਹਾਰਾਜ ਪੰਜਾਂ ਨੂੰ ਗੁਰੂ ਦੇ ਦਰਜੇ ਨਾਲ ਨਿਵਾਜਿਆ ਏ। ਸੱਚੇ ਪਾਤਸ਼ਾਹ, ਸਾਡੀ ਦੋਵੇਂ ਹੱਥ ਜੋੜ ਬੇਨਤੀ ਹੈ, ਆਪ ਚਮਕੌਰ ਦੀ ਗੜ੍ਹੀ ਨੂੰ ਛੱਡ ਜਾਓ। ਗਰੀਬ ਨਵਾਜ ਸਤਿਗੁਰੂ ਨੇ ਜਿਹੜੇ ਰੋਹ ਭਰੇ ਨੇਤਰ ਤਾਂਹ ਕੀਤੇ ਸੀ ਨਾ, ਲਾਜ ਦੇ ਨਾਲ ਸਤਿਗੁਰਾਂ ਦੇ ਨੇਤਰ ਝੁਕ ਗਏ। ਉੱਥੇ ਵਿਦਵਾਨਾਂ ਨੇ ਲਿਖਿਆ ਏ ਕਿ ਗੁਰਦੇਵ ਦੇ ਝੁਕੇ ਹੋਏ ਨੇਤਰ ਪੰਜਾਂ ਪਿਆਰਿਆਂ ਦੇ ਅੱਗੇ ਇਉਂ ਲੱਗ ਰਹੇ ਸੀ ਜਿਵੇਂ ਕੋਈ ਦਰਬਾਰੀ ਆਪਣੇ ਸਾਹਿਬ ਦੇ ਅੱਗੇ ਝੁਕ ਗਿਆ ਹੋਵੇ। ਆਪਣੀ ਬਣਾਈ ਹੋਈ ਮਰਿਆਦਾ, ਆਪਣੀ ਚਲਾਈ ਹੋਈ ਪਰਪਾਟੀ ਦੇ ਅੰਦਰ ਸਤਿਗੁਰੂ ਜੀ ਬੱਝ ਗਏ। ਕਿਹਾ ਸੀ ਕਿ ਪੰਜਾਂ ਦਾ ਹੁਕਮ ਮੇਰਾ ਹੁਕਮ ਹੈ, ਪੰਜਾਂ ਦੇ ਅੱਗੇ ਸੀਸ ਝੁਕਾਉਣਾ। ਪਰ ਅਫਸੋਸ, ਅੱਜ ਅਸੀਂ ਸਤਿਗੁਰੂ ਤੋਂ ਵੱਡੇ ਹੋ ਗਏ, ਪੰਜਾਂ ਦੇ ਅੱਗੇ ਵੀ ਸੀਸ ਨਹੀਂ ਝੁਕਾਉਂਦੇ ਤੇ ਪੰਥ ਦੀ ਹਾਲਤ ਇਹੋ ਇਸੇ ਕਰਕੇ। ਜਿਹੜੀ ਸਾਡੀ ਦੁਰਦਸ਼ਾ ਨਾ, ਇਸੇ ਕਰਕੇ ਆ, ਦੋ ਮਿੱਠੇ ਬੋਲ ਨਹੀਂ ਸਾਥੋਂ ਬੋਲੇ ਜਾਂਦੇ। ਪਿਆਰ ਦੀ ਭਾਸ਼ਾ, ਨਿਮਰਤਾ ਦੀ ਭਾਸ਼ਾ ਸਾਨੂੰ ਭੁੱਲ ਗਈ ਹੈ। ਅਸੀਂ ਸਿੰਘ ਨੂੰ ਸਿੰਘ ਵੇਖ ਕਰਕੇ ਕੰਡੇ ਵਰਗਾ ਦੁੱਖ ਮਹਿਸੂਸ ਕਰਦਾ ਹੈ, ਤੇ ਜੇ ਇਸੇ ਤਰ੍ਹਾਂ ਹੀ ਰਿਹਾ ਨਾ, ਤਾਂ ਫਿਰ ਕਦਾਚਿਤ ਵੀ ਸਾਡੀ ਹਾਲਤ ਨਹੀਂ ਸੁਧਰੇਗੀ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਝੁਕਿਆ ਹੋਇਆ ਸੀਸ, ਹੁਣ ਹੋਰ ਕੁਝ ਤਾਂ ਕਹਿਣ ਦੀ ਲੋੜ ਨਹੀਂ ਸੀ। ਭਾਈ ਦਇਆ ਸਿੰਘ ਸਾਹਿਬ ਜੀ ਕਹਿੰਦੇ, ਹਜ਼ੂਰ, ਆਪਣੇ ਮੁਖ ਤੋਂ ਹੁਣ ਕੁਝ ਨਾ ਕਹੋ, ਅਸੀਂ ਸਮਝ ਗਏ ਹਾਂ ਕਿ ਆਪ ਨੇ ਸਾਡੀ ਬੇਨਤੀ ਪ੍ਰਵਾਨ ਕਰ ਲਈ ਹੈ। ਭਾਈ ਦਇਆ ਸਿੰਘ ਸਾਹਿਬ ਨੇ ਕਿਹਾ ਕਿ ਆਪ ਜੀ ਦੇ ਨਾਲ ਕੌਣ-ਕੌਣ ਜਾਵੇਗਾ, ਇਹਦਾ ਗੁਰਮਤਾ ਮਹਾਰਾਜ ਆਪ ਕਰੋ। ਫਿਰ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਕਿਹਾ ਸੀ, ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ, ਇਹ ਤਿੰਨ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਕਿਹਾ ਸਾਡੇ ਨਾਲ ਚੱਲਣਗੇ। ਤੇ ਹਜ਼ੂਰ ਨੇ ਫਿਰ ਸਾਧ ਸੰਗਤ ਜੀ ਉਸ ਸਮੇਂ ਉਸ ਗੜ੍ਹੀ ਨੂੰ ਛੱਡਣਾ।